ਇਸ ਤੋਂ ਮਾੜੀ ਸਰਕਾਰ ਕਦੇ ਦੇਖੀ ਨਹੀਂ ਗੀ। ਭਗਵੰਤ ਮਾਨ ਸਰਕਾਰ ਹੈ ਜਿਹੜੀ ਦਲਿਤ ਵਿਰੋਧੀ ਸਾਬਤ ਹੋ ਗਈ। ਮਜ਼ਦੂਰਾਂ ਨਾਲ ਮੰਗੀਆਂ ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਨਹੀਂ ਹੋਣ ਦਿੰਦੀਆਂ ਦਿੱਤੀਆਂ ਜਾਂਦੀਆਂ, ਔਰ ਪੰਜਾਬ ਸਰਕਾਰ ਨੇ ਪੁਲਿਸ ਪੰਜਾਬ ਪੁਲਿਸ ਦੇ ਕਹਿਣ ਤੇ ਸਾਡੇ ਲਾਠੀ ਚਾਰਜ ਕਰਵਾਇਆ, ਕੁੱਟਮਾਰ ਕਰਵਾਈ ਹੈ।
ਮਜ਼ਦੂਰਾਂ
ਇਸ ਸਮੇਂ ਸਾਰੇ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਵੱਲੋਂ, ਥਾਣੇ ਜਾਇਆ ਜਾਊਗਾ।
ਜੀ।
ਤੇ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੋਂ ਦੀ ਜਿਹੜੀ ਸਰਕਾਰ ਆ ਉਹ ਮਜ਼ਦੂਰਾਂ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਉਹ ਜਿਹੜਾ ਲਗਾਤਾਰ ਕੀਤਾ ਜਾ ਰਿਹਾ।
ਹੂੰ। ਹੂੰ।
ਕਦੇ ਮਜ਼ਦੂਰਾਂ ਨੂੰ ਮੀਟਿੰਗਾਂ ਦੇ ਕੇ ਮੁਕਰਿਆ ਜਾਂਦਾ ਤੇ ਕਦੇ ਜਦੋਂ ਉਹ ਮਜ਼ਦੂਰ ਆਪਦੇ ਹੱਕਾਂ ਲਈ ਕੋਈ ਪ੍ਰੋਟੈਸਟ ਕਰਦੇ ਆ ਉਹਨਾਂ ਤੇ ਲਾਠੀ ਚਾਰਜ ਕੀਤਾ, ਡਾਂਗਾਂ ਵਰ੍ਹਾਈਆਂ ਜਾਂਦੀਆਂ ਨੇ, ਪਸ਼ੂਆਂ ਵਾਂਗੂ ਕੁੱਟਿਆ ਜਾਂਦਾ।
ਹੂੰ। ਹੂੰ।
ਅੱਜ ਇੱਥੇ ਵੀ ਸਾਡੇ ਪ੍ਰੋਟੈਸਟ ਦੌਰਾਨ ਇੱਕ ਬਜ਼ੁਰਗ ਦੇ ਜਿਹੜੀਆਂ ਬੁਰੀ ਤਰ੍ਹਾਂ ਉਹ ਡਾਂਗਾਂ ਨਾਲ ਜਿਹੜੀ ਕੁੱਟਮਾਰ ਉਹ ਕੀਤੀ ਗਈ ਆ।
ਹੂੰ।
ਇਹ ਸਭ ਤੋਂ ਤਾਂ ਮਾੜੀ ਗੱਲ ਬਾਈ ਜੀ ਇਹ ਹੈ, ਸਾਰਿਆਂ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਕੱਲ ਕਿਸਾਨਾਂ ਨੇ ਵੀ ਰੋਕੀਆਂ, ਅੱਗੇ ਵੀ ਕਿਸਾਨ ਰੋਕਦੇ ਆਏ ਆ, ਪਰ ਅੱਜ ਤੱਕ ਲਾਠੀ ਚਾਰਜ ਐਡਾ ਵਿਤਕਰਾ ਮਾੜਾ ਮਜ਼ਦੂਰਾਂ ਨਾਲ, ਕਿਉਂਕਿ ਇਹ ਵਿਤਕਰਾ ਤਾਂ ਹੋਇਆ ਕਿ ਇਹ ਦੱਬੇ ਕੁਚਲੇ ਲੋਕ ਆ, ਮਜ਼ਦੂਰ ਆ, ਇਹਨਾਂ ਕੋਲੇ ਕੀ ਆ, ਠੀਕ ਹੈ ਨਾ।
ਉਹੀ ਗੱਲ ਹੂੰ।
ਪਰ ਇਹ ਬਹੁਤ ਸ਼ਰਮਨਾਕ ਤੇ ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ।
ਕਰਨ ਦਾ ਸਾਡਾ ਆਪਣਾ ਤਰੀਕਾ ਸੀ, ਆਪਣੇ ਤਰੀਕੇ ਨਾਲ ਪੀਸਫੁਲੀ ਜਿਹੜਾ ਪ੍ਰੋਟੈਸਟ ਕਰ ਰਹੇ ਸੀ।
ਹੂੰ।
ਪਿਛਲੇ ਲੰਮੇ ਸਮੇਂ ਤੋਂ ਅਸੀਂ ਐਲਾਨ ਕੀਤਾ ਹੋਇਆ ਕਿ ਰੇਲਾਂ ਰੋਕਾਂਗੇ ਰੋਕਾਂਗੇ, ਪਰ ਫਿਰ ਵੀ ਜਿਹੜਾ ਉਹ ਮਾਨ ਸਰਕਾਰ ਨੇ ਜਾਂ ਜਿਹੜਾ ਕਿਸੇ ਵੀ ਅਧਿਕਾਰੀ ਨੇ ਸਾਡੀ ਗੱਲ ਸੁਣਨ ਦੀ ਬਜਾਏ ਉਲਟਾ ਮਜ਼ਦੂਰਾਂ ਤੇ ਡਾਂਗਾਂ ਵਰ੍ਹਾਈਆਂ ਗਈਆਂ ਤੇ ਜਿਹੜਾ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ।
ਹੂੰ। ਹੂੰ।
ਤੇ ਹੁਣ ਜਿਹੜਾ ਜਿਹੜੇ ਸੈਂਕੜੇ ਮਜ਼ਦੂਰ ਬਜ਼ੁਰਗਾਂ ਸਮੇਤ, ਔਰਤਾਂ ਸਮੇਤ, ਠੀਕ ਆ, ਇੱਥੋਂ ਤੱਕ ਕਿ ਕੁਝ ਹੈਂਡੀਕੈਪ ਵੀ ਜਿਹੜੇ ਸਾਡੇ ਸਾਥੀ ਹੈਗੇ ਆ ਉਹਨਾਂ ਤੇ ਵੀ ਤਸ਼ੱਦਦ ਕਰਕੇ ਉਹਨਾਂ ਨੂੰ ਜਿਹੜਾ ਡਿਟੇਨ ਕੀਤਾ ਜਾ ਰਿਹਾ।
ਹੂੰ। ਅੱਛਾ, ਅਹ, ਥਾਣੇ ਲਿਜਾਇਆ ਜਾ ਰਿਹਾ, ਥਾਣੇ ਲੈ ਕੇ ਜਾਣਗੇ ਤੁਹਾਨੂੰ ਜਾਂ ਹੁਣ ਇੱਥੇ ਹੀ ਇੱਕ ਵਾਰੀ ਰੋਕ ਲਿਆ ਜਾਊਗਾ?
ਦੇਖੋ, ਕਹਿੰਦੇ ਤਾਂ ਥਾਣੇ ਆ ਜੀ, ਤੇ ਹੁਣ ਬਾਕੀ ਦੇਖੋ ਕੀ ਹੁੰਦਾ ਹੈ।
ਹੂੰ। ਅੱਛਾ ਅੱਛਾ ਇਹ ਦੱਸੋ ਕਿ ਕੱਲ ਕਿਸਾਨਾਂ ਅਹ, ਕਿਸਾਨਾਂ ਨੇ ਵੀ ਜਿਹੜਾ ਰੇਲ ਰੋਕੋ ਪ੍ਰੋਗਰਾਮ ਕੀਤਾ ਸੀਗਾ, ਡੱਲੇਵਾਲ ਦੀ ਜਥੇਬੰਦੀ ਵੱਲੋਂ ਪ੍ਰੋਗਰਾਮ ਹੋਇਆ, ਪਰ ਉਹ ਸਫਲਤਾਪੂਰਵਕ ਸਿਰੇ ਚੜ੍ਹ ਗਿਆ, ਤੁਹਾਡਾ ਨਹੀਂ ਕ- ਹੋਣ ਦਿੱਤਾ ਜਾ ਰਿਹਾ, ਕੀ ਕਾਰਨ ਮੰਨਦੇ?
ਦੇਖੋ, ਇਸੇ ਲਈ ਅਸੀਂ ਕਿਹਾ ਕਿ ਮਤਰੇਈ ਮਾਂ ਵਰਗਾ ਸਲੂਕ ਆ।
ਹੂੰ।
ਜਾਂ ਤਾਂ ਇਹ ਇਹ ਆ ਕਿ ਜਿਵੇਂ ਪਹਿਲਾਂ ਵਾਲੇ ਸਮੇਂ ਤੋਂ ਅਛੂਤਾਂ ਵਾਲਾ ਵਿਵਹਾਰ ਕੀਤਾ ਜਾਂਦਾ ਸੀ ਮਜ਼ਦੂਰਾਂ ਦੇ ਨਾਲ, ਦਲਿਤਾਂ ਦੇ ਨਾਲ, ਉਸੇ ਤਰ੍ਹਾਂ ਦਾ ਹੁਣ ਜਿਹੜਾ ਕੀਤਾ ਜਾ ਰਿਹਾ ਮਾਨ ਦੀ ਸਰਕਾਰ ਵੱਲੋਂ।
ਹੂੰ।
ਕਦੇ ਤਾਂ ਸਾਡੇ ਕਦੇ ਤਾਂ ਸਾਡੇ ਮਜ਼ਦੂਰਾਂ ਦੇ ਵਿਹੜਿਆਂ 'ਚ ਆ ਕੇ ਜਿਹੜਾ ਉਹ ਕਹਿੰਦੇ ਸੀ ਵੀ ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਆ, ਪੈਰੀਂ ਹੱਥ ਲਾਉਂਦੇ ਸੀ ਆ ਕੇ ਵੋਟਾਂ ਲੈਣ ਦੇ ਲਈ, ਪਰ ਹੁਣ ਜਿਹੜਾ ਉਹ ਜਿਹੜਾ ਪੈਰ ਉਹਨਾਂ ਦੇ ਢਿੱਡਾਂ 'ਚ ਮਾਰੇ ਜਾਂਦੇ ਨੇ, ਠੁੱਡੇ ਤੱਕ ਮਾਰੇ ਗਏ ਬਜ਼ੁਰਗਾਂ ਦੇ, ਔਰਤਾਂ ਦੇ, ਠੀਕ ਆ।
ਹੂੰ। ਹੂੰ। ਹੂੰ।
ਇਸ ਕਰਕੇ ਅਸੀਂ ਇਹਨੂੰ ਕੋਈ ਬਹੁਤਾ ਵਧੀਆ ਜਿਹੜਾ ਸਰਕਾਰ ਨਹੀਂ ਸਮਝਦੇ, ਇਹਨੂੰ ਕੋਈ ਬਾਹਲੀ ਵਧੀਆ ਜਿਹੜੀ ਜਿਹਨੂੰ ਡੈਮੋਕ੍ਰੇਸੀ ਕਹਿੰਦੇ ਉਹ ਇਹ ਹੈ ਨਹੀਂ ਗੀ।
ਜੀ।
ਹਾਂ।
ਅੱਛਾ ਬਾਈ ਜੀ, ਅੱਜ ਕੀ ਕੀ ਮੰਗਾਂ ਮਸਲੇ ਸੀਗੇ, ਕੀ ਮੰਗਾਂ ਲੈ ਕੇ ਤੁਸੀਂ ਆਏ ਸੀਗੇ, ਕੀ ਮੰਗ- ਮੁੱਖ ਤੌਰ ਦੇ ਉੱਤੇ ਮੰਗਾਂ ਕਿਹੜੀਆਂ ਕਿਹੜੀਆਂ ਰੱਖ ਰਹੇ ਸੀ ਸਰਕਾਰ ਦੇ?
ਦੇਖੋ, ਜਾਇਜ਼ ਮੰਗਾਂ ਨੇ ਬਿਲਕੁਲ।
ਹੂੰ
ਉਹਦੇ 'ਚ ਜਿਹੜਾ ਲੈਂਡ ਸੀਲਿੰਗ ਐਕਟ ਆ, ਕਾਨੂੰਨ ਆ ਭਾਰਤ ਦੇ ਸੰਵਿਧਾਨ ਦੇ ਵਿੱਚ ਆ, ਉਹ ਲਾਗੂ ਕਰਨ ਲਈ ਕਹਿ ਰਹੇ ਹਾਂ ਅਸੀਂ।
ਹੂੰ
ਅਸੀਂ ਕੋਈ ਵੱਖਰਾ ਕਾਨੂੰਨ ਬਣਾਉਣ ਲਈ ਨਹੀਂ ਕਹਿ ਰਹੇ। ਅਸੀਂ ਕਹਿੰਦੇ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਕਾਨੂੰਨ ਆ, ਠੀਕ ਆ, ਪੰਚਾਇਤੀ ਰਾਜ ਐਕਟ ਦੇ ਵਿੱਚ ਕਾਨੂੰਨ ਆ, ਠੀਕ ਆ, ਉਹ ਵੀ ਲਾਗੂ ਕਰੋ, ਜਿਹੜਾ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਮਜ਼ਦੂਰਾਂ ਨੂੰ ਦੇਣ ਲਈ ਕਹਿੰਦਾਗਾ।
ਹੂੰ
ਇਸ ਕਰਕੇ ਉਹ ਦੇਣ ਲਈ ਤੇ ਜਿਹੜਾ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਲਈ ਤੇ ਦਿਹਾੜੀ ਦੇ ਵਾਧੇ ਤੇ ਸਾਰਾ ਸਾਲ ਰੋਜ਼ਗਾਰ ਦੀ ਮੰਗ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ ਜੀ। ਇਹਦੇ ਨਾਲ ਕਰਜ਼ੇ ਵਾਲੀ ਮੰਗ ਵੀ ਆ, ਕਿਉਂਕਿ ਮਜ਼ਦੂਰਾਂ ਦਾ ਵਾਲ-ਵਾਲ ਕਰਜ਼ੇ ਦੇ ਵਿੱਚ ਜਿਹੜਾ ਉਹ ਬੱਝਿਆ ਹੋਇਆ।
ਹੂੰ।
ਜੇ ਬੰਦੇ ਨੇ ਇਲਾਜ ਕਰਾਉਣਾ ਉਹਦੇ ਲਈ ਵੀ ਕਰਜ਼ਾ ਲੈਣਾ ਪੈ ਰਿਹਾ, ਬੰਦੇ ਨੇ ਬੱਚੇ ਪੜ੍ਹਾਉਣ ਉਹਦੇ ਲਈ ਵੀ ਕਰਜ਼ਾ ਲੈਣਾ ਪੈ ਰਿਹਾ।
ਅ, ਮਹਿਣੇ ਪਿੰਡ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਜ਼ਦੂਰਾਂ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਰੇਲ ਰੇਲ ਰੋਕੋ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸੀਗਾ। ਹੁਣ ਅ, ਮਜ਼ਦੂਰਾਂ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਜਾ ਰਿਹਾ ਹੈਗਾ ਲਗਾਤਾਰ, ਕਿਉਂਕਿ ਮਜ਼ਦੂਰਾਂ ਵੱਲੋਂ ਅ, ਇਹ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਸੀਗਾ ਕਿ ਗਿਆਰਾਂ ਮਾਰਚ ਨੂੰ ਆ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ, ਰੇਲਾਂ ਰੋਕਾਂਗੇ। ਪਰ ਮਜ਼ਦੂਰਾਂ ਨੂੰ ਪਹਿਲਾਂ ਤਾਂ ਇੱਥੇ ਜਦੋਂ ਹੀ ਉਹ ਆ ਕੇ ਰੇਲ ਟਰੈਕ ਦੇ ਉੱਤੇ ਬੈਠੇ ਤਾਂ ਪੁਲਿਸ ਵੱਲੋਂ ਆ ਜਿਹੜਾ ਇਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਸਵੇਰ ਤੋਂ। ਬਾਕੀ ਇਹ ਵੀ ਹੈਗਾ ਕਿ ਸਵੇਰ ਤੋਂ ਹੀ ਆ ਜਿਹੜਾ ਅ, ਇਹਨਾਂ ਦੇ ਆਗੂਆਂ ਨੂੰ ਆ ਜਿਹੜਾ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ ਤੇ ਕਾਫੀ ਆਗੂਆਂ ਨੂੰ ਤਾਂ ਘਰੋਂ ਹੀ ਚੱਕ ਲਿਆ ਸੀਗਾ, ਪਰ ਅ, ਹੁਣ ਆ ਜਿਹੜਾ ਸਾਰੇ ਮਜ਼ਦੂਰਾਂ ਨੂੰ ਆ ਜਿਹੜਾ ਗ੍ਰਿਫਤਾਰ ਕਰਕੇ ਆ ਜਿਹੜਾ ਉਹ ਲਿਜਾਇਆ ਜਾ ਰਿਹਾ ਹੈਗਾ। ਬਾਈ ਜੀ, ਬਾਈ ਜੀ, ਅੱਜ ਅ, ਤੁਹਾਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਹੈਗਾ। ਹਾਂਜੀ ਬਾਈ ਜੀ, ਅ, ਕਿੱਥੇ ਲਿਜਾਇਆ ਜਾ ਰਿਹਾ ਤੁਹਾਨੂੰ?
ਸਾਨੂੰ ਜੀ ਮਹਿਣਾ ਥਾਣੇ ਦੇ ਵਿੱਚ ਅਰੈਸਟ ਕੀਤਾ ਗਿਆ ਜੀ।
ਅੱਛਾ, ਆ ਕੀ ਕੀ ਮੰਗਾਂ ਮਸਲੇ ਸੀ ਤੁਹਾਡੇ ਕੋਲ?
ਆਪਣੇ ਜੀ ਇੱਕ ਤਾਂ ਲਾਲ ਲਕੀਰ ਵਿੱਚ ਆਉਂਦੇ ਘਰ ਦੀ ਪੱਕੀ ਰਜਿਸਟਰੀ ਸੀਗੀ ਜੀ, ਇੱਕ ਆਪਣੇ ਬਿਜਲੀ ਬਕਾਇਆ ਜਿਹੜਾ ਇਹਨਾਂ ਨੇ ਫਿਰ ਲਾ ਕੇ ਭੇਜਿਆ ਹੋਇਆ ਜੀ, ਹੋਰ ਕਾਫੀ ਮੰਗਾਂ ਸੀਗੀਆਂ ਜੀ।
ਹਾਂ ਜੀ। ਅੱਛਾ ਅੱਛਾ ਬਾਈ ਜੀ, ਅੱਜ ਅ, ਲਾਠੀ ਚਾਰਜ ਵੀ ਹੋਇਆ ਤੁਹਾਡੇ ਤੇ ਪਹਿਲਾਂ?
ਹਾਂਜੀ ਹੋਇਆ ਜੀ, ਬਜ਼ੁਰਗਾਂ ਦੇ ਉੱਪਰ ਬਹੁਤ ਹੋਇਆ ਜੀ ਲਾਠੀਚਾਰਜ ਭੈਣ।
ਅੱਛਾ ਅੱਛਾ, ਕੱਲ ਵੀ ਅ, ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਗਈਆਂ ਸੀ, ਉਹਨਾਂ ਨੂੰ ਤਾਂ ਕੁਝ ਨਹੀਂ ਕਿਹਾ ਗਿਆ ਹੈਗਾ।
ਹਾਂਜੀ,
ਅੱਜ ਪਰ ਜਦੋਂ ਮਜ਼ਦੂਰਾਂ ਨੇ ਰੋਕੀਆਂ ਤਾਂ ਇਸ ਤਰੀਕੇ ਦੇ ਨਾਲ ਬਿਹੇਵੀਅਰ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਮ- ਗਰੀਬ ਤਬਕੇ ਤੇ ਜੀ ਥੋੜਾ ਜ਼ਿਆਦਾ ਰੋਹ ਪਾਉਣਾ ਸੌਖਾ ਜੀ ਇਹਨਾਂ ਲਈ।
ਹਾਂ ਅੱਛਾ ਅੱਛਾ ਬਾਈ ਜੀ, ਅੱਜ ਅ, ਜੋ ਕੁਝ ਹੋਇਆ ਹੈਗਾ, ਕਿਉਂਕਿ ਕੱਲ ਕਿਸਾਨਾਂ ਨੇ ਵੀ ਰੇਲਾਂ ਰੋਕੀਆਂ ਸੀ, ਪਰ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ।
ਇਹ ਸਭ ਤੋਂ ਤਾਂ ਮਾੜੀ ਗੱਲ ਬਾਈ ਜੀ ਇਹ ਹੈ, ਸਾਰਿਆਂ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਕੱਲ ਕਿਸਾਨਾਂ ਨੇ ਵੀ ਰੋਕੀਆਂ, ਅੱਗੇ ਵੀ ਕਿਸਾਨ ਰੋਕਦੇ ਆਏ ਆ, ਪਰ ਅੱਜ ਤੱਕ ਲਾਠੀ ਚਾਰਜ ਐਡਾ ਵਿਤਕਰਾ ਮਾੜਾ ਮਜ਼ਦੂਰਾਂ ਨਾਲ, ਕਿਉਂਕਿ ਇਹ ਵਿਤਕਰਾ ਤਾਂ ਹੋਇਆ ਕਿ ਦੱਬੇ ਕੁਚਲੇ ਲੋਕ ਆ, ਮਜ਼ਦੂਰ ਆ, ਇਹਨਾਂ ਕੋਲੇ ਕੀ ਆ, ਠੀਕ ਆ ਨਾ।
ਹੂੰ।
ਪਰ ਇਹ ਬਹੁਤ ਸ਼ਰਮਨਾਕ ਤੇ ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ ਜਿਹੜੀ ਇਹ।
ਜਿਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਤੁਹਾਨੂੰ ਅੱਜ ਬੱਸਾਂ 'ਚ ਲੱਦ ਲੱਦ ਕੇ ਥਾਣਿਆਂ 'ਚ ਲੈ ਕੇ ਜਾ ਰਹੀ ਆ।
ਅੱਛਾ।
ਇਸ ਤੋਂ ਮਾੜੀ ਸਰਕਾਰ ਕਦੇ ਦੇਖੀ ਨਹੀਂ ਗੀ। ਭਗਵੰਤ ਮਾਨ ਸਰਕਾਰ ਹੈ ਜਿਹੜੀ ਦਲਿਤ ਵਿਰੋਧੀ ਸਾਬਤ ਹੋ ਗਈ। ਮਜ਼ਦੂਰਾਂ ਨਾਲ ਮੰਗੀਆਂ ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਨਹੀਂ ਹੋਣ ਦਿੰਦੀਆਂ ਦਿੱਤੀਆਂ ਜਾਂਦੀਆਂ। ਔਰ ਪੰਜਾਬ ਸਰਕਾਰ ਨੇ ਪੁਲਿਸ, ਪੰਜਾਬ ਪੁਲਿਸ ਦੇ ਕਹਿਣ ਤੇ ਸਾਡੇ ਲਾਠੀਚਾਰਜ ਕਰਵਾਇਆ, ਕੁੱਟਮਾਰ ਕਰਵਾਈ ਹੈਗੀ ਆ ਮਜ਼ਦੂਰ।